ਹੁਣ ਮੈਂ ਗੱਲ ਕਰਦਾ ਹਾਂ ਗੁਰਦੀਪ ਜੁਝਾਰ ਬਠਿੰਡੇ ਵਾਲੇ ਦੀ, ਆਹ ਲੁਧਿਆਣੇ ਵਾਲੇ ਦੀ। ਉਹ ਦਸ ਹਜ਼ਾਰ ਕਰੋੜ ਦਾ ਮਾਲਕ ਆ ਬੰਦਾ, ਉਹਦੀ ਚੈਨੀ ਖੋਹਣ ਦਾ ਪਰਚਾ ਭਾਨੇ ਸਿੱਧੂ ਦੇ ਚੈਨੀ ਖੋਹਣ ਦਾ ਪਰਚਾ।
ਜੀ। ਜੀ।
ਜਾਣੇ ਇਸ ਤਰੀਕੇ ਨਾਲ ਤੁਸੀਂ ਤੁਰੇ ਹੋਏ ਹੋ। ਕੱਲ੍ਹ ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈ, ਏਡੀਜੀ ਬੈਠਾ ਹੈ, ਐਸਐਸਪੀ ਬੈਠੇ ਨੇ, ਆਈਜੀ ਡੀਆਈਜੀ ਬੈਠੇ ਨੇ।
ਜੀ। ਜੀ।
ਮੈਂ ਕੀ ਭਾਨਾ ਚੈਨੀਆਂ ਖੋਹੰਦਾ? ਕੀ ਤੁਸੀਂ ਮੇਰੇ ਤੇ ਚਿੱਟੇ ਦਾ ਪਰਚਾ ਦਿੱਤਾ ਹਰੀਕੇ ਪੱਤਨ ਥਾਣੇ ਤਰਨ ਤਾਰਨ, ਮੈਂ ਚਿੱਟਾ ਵੇਚਦਾ ਦੱਸੋ?
ਜੀ।
ਕਹਿੰਦੇ ਤਸ਼ੱਦਦ ਨਹੀਂ ਹੋਇਆ। ਤਿੰਨ ਨੂੰ ਪਹੁੰਚਾਂਗੇ, ਹਰ ਹਾਲਤ ਜਿਹੜਾ ਸੱਦਾ ਦਿੱਤਾ ਤਿਆਰ ਰਹੋ, ਕੋਈ ਗੱਲ ਨਹੀਂ, ਅਸੀਂ ਆ ਰਹੇ ਹਾਂ। ਹੁਣ ਮੈਂ ਗੱਲ ਕਰਦਾ ਹਾਂ ਗੁਰਦੀਪ ਜੁਝਾਰ ਬਠਿੰਡੇ ਵਾਲੇ ਦੀ, ਆਹ ਲੁਧਿਆਣੇ ਵਾਲੇ ਦੀ। ਉਹ ਦਸ ਹਜ਼ਾਰ ਕਰੋੜ ਦਾ ਮਾਲਕ ਆ ਬੰਦਾ, ਉਹਦੀ ਚੈਨੀ ਖੋਹਣ ਦਾ ਪਰਚਾ ਭਾਨੇ ਸਿੱਧੂ ਦੇ ਚੈਨੀ ਖੋਹਣ ਦਾ ਪਰਚਾ।
ਜੀ। ਜੀ।
ਜਾਣੇ ਇਸ ਤਰੀਕੇ ਨਾਲ ਤੁਸੀਂ ਤੁਰੇ ਹੋਏ ਹੋ। ਹੁਣ ਕੱਲ੍ਹ ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈ, ਏਡੀਜੀ ਬੈਠਾ ਹੈ, ਐਸਐਸਪੀ ਬੈਠੇ ਨੇ, ਆਈਜੀ ਡੀਆਈਜੀ ਬੈਠੇ ਨੇ।
ਜੀ। ਜੀ।
ਮੈਂ ਕੀ ਭਾਨਾ ਚੈਨੀਆਂ ਖੋਹੰਦਾ?
ਜੀ।
ਕੀ ਤੁਸੀਂ ਮੇਰੇ ਤੇ ਚਿੱਟੇ ਦਾ ਪਰਚਾ ਦਿੱਤਾ ਹਰੀਕੇ ਪੱਤਨ ਥਾਣੇ ਤਰਨ ਤਾਰਨ, ਮੈਂ ਚਿੱਟਾ ਵੇਚਦਾ ਦੱਸੋ?
ਜੀ।
ਕਹਿੰਦੇ ਤਸ਼ੱਦਦ ਨਹੀਂ ਹੋਇਆ। ਪਹੁੰਚਾਂਗੇ ਬਾਈ, ਤਿੰਨ ਨੂੰ ਪਹੁੰਚਾਂਗੇ, ਹਰ ਹਾਲਤ ਜਿਹੜਾ ਸੱਦਾ ਦਿੱਤਾ ਤਿਆਰ ਰਹੋ, ਕੋਈ ਗੱਲ ਨਹੀਂ, ਅਸੀਂ ਆ ਰਹੇ ਹਾਂ।
ਜੀ। ਤੇ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਅਪੀਲ ਆ ਬਾਈ ਤਿੰਨ ਦੀ ਇਹਦੀ ਕੋਠੀ ਅੱਗੇ ਜਾਣਾ, ਜਿਵੇਂ ਮਰਜ਼ੀ ਆਉਣਾ ਪਵੇ, ਹਰ ਹਾਲਤ ਉੱਥੇ ਪਹੁੰਚਣਾ ਬਸ।
ਜੀ। ਜੀ।
ਹੁਣ ਮੈਂ ਗੱਲ ਕਰਦਾ ਹਾਂ ਗੁਰਦੀਪ ਜੁਝਾਰ ਬਠਿੰਡੇ ਵਾਲੇ ਦੀ, ਆਹ ਲੁਧਿਆਣੇ ਵਾਲੇ ਦੀ। ਉਹ ਦਸ ਹਜ਼ਾਰ ਕਰੋੜ ਦਾ ਮਾਲਕ ਆ ਬੰਦਾ, ਉਹਦੀ ਚੈਨੀ ਖੋਹਣ ਦਾ ਪਰਚਾ ਭਾਨੇ ਸਿੱਧੂ ਦੇ ਚੈਨੀ ਖੋਹਣ ਦਾ ਪਰਚਾ।
ਜੀ। ਜੀ।
ਜਾਣੇ ਇਸ ਤਰੀਕੇ ਨਾਲ ਤੁਸੀਂ ਤੁਰੇ ਹੋਏ ਹੋ। ਹੁਣ ਕੱਲ੍ਹ ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈ, ਏਡੀਜੀ ਬੈਠਾ ਹੈ, ਐਸਐਸਪੀ ਬੈਠੇ ਨੇ, ਆਈਜੀ ਡੀਆਈਜੀ ਬੈਠੇ ਨੇ।
ਜੀ। ਜੀ।
ਮੈਂ ਕੀ ਭਾਨਾ ਚੈਨੀਆਂ ਖੋਹੰਦਾ?
ਜੀ।
ਕੀ ਤੁਸੀਂ ਮੇਰੇ ਤੇ ਚਿੱਟੇ ਦਾ ਪਰਚਾ ਦਿੱਤਾ ਹਰੀਕੇ ਪੱਤਨ ਥਾਣੇ ਤਰਨ ਤਾਰਨ, ਮੈਂ ਚਿੱਟਾ ਵੇਚਦਾ ਦੱਸੋ?
ਜੀ।
ਕਹਿੰਦੇ ਤਸ਼ੱਦਦ ਨਹੀਂ ਹੋਇਆ। ਪਹੁੰਚਾਂਗੇ ਬਾਈ, ਤਿੰਨ ਨੂੰ ਪਹੁੰਚਾਂਗੇ, ਹਰ ਹਾਲਤ ਜਿਹੜਾ ਸੱਦਾ ਦਿੱਤਾ ਤਿਆਰ ਰਹੋ, ਕੋਈ ਗੱਲ ਨਹੀਂ, ਅਸੀਂ ਆ ਰਹੇ ਹਾਂ।
ਜੀ। ਤੇ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਅਪੀਲ ਆ ਬਾਈ ਤਿੰਨ ਦੀ, ਇਹਦੀ ਕੋਠੀ ਅੱਗੇ ਜਾਣਾ, ਜਿਵੇਂ ਮਰਜ਼ੀ ਆਉਣਾ ਪਵੇ, ਹਰ ਹਾਲਤ ਉੱਥੇ ਪਹੁੰਚਣਾ ਬਸ।
ਜੀ। ਜੀ।
ਹੁਣ ਮੈਂ ਗੱਲ ਕਰਦਾ ਹਾਂ ਗੁਰਦੀਪ ਜੁਝਾਰ ਬਠਿੰਡੇ ਵਾਲੇ ਦੀ, ਆਹ ਲੁਧਿਆਣੇ ਵਾਲੇ ਦੀ। ਉਹ ਦਸ ਹਜ਼ਾਰ ਕਰੋੜ ਦਾ ਮਾਲਕ ਆ ਬੰਦਾ, ਉਹਦੀ ਚੈਨੀ ਖੋਹਣ ਦਾ ਪਰਚਾ ਭਾਨੇ ਸਿੱਧੂ ਦੇ ਚੈਨੀ ਖੋਹਣ ਦਾ ਪਰਚਾ।
ਜੀ। ਜੀ।
ਜਾਣੇ ਇਸ ਤਰੀਕੇ ਨਾਲ ਤੁਸੀਂ ਤੁਰੇ ਹੋਏ ਹੋ। ਹੁਣ ਕੱਲ੍ਹ ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈ, ਏਡੀਜੀ ਬੈਠਾ ਹੈ, ਐਸਐਸਪੀ ਬੈਠੇ ਨੇ, ਆਈਜੀ ਡੀਆਈਜੀ ਬੈਠੇ ਨੇ।
ਜੀ। ਜੀ।
ਮੈਂ ਕੀ ਭਾਨਾ ਚੈਨੀਆਂ ਖੋਹੰਦਾ?
ਜੀ।
ਕੀ ਤੁਸੀਂ ਮੇਰੇ ਤੇ ਚਿੱਟੇ ਦਾ ਪਰਚਾ ਦਿੱਤਾ ਹਰੀਕੇ ਪੱਤਨ ਥਾਣੇ ਤਰਨ ਤਾਰਨ, ਮੈਂ ਚਿੱਟਾ ਵੇਚਦਾ ਦੱਸੋ?
ਜੀ।
ਕਹਿੰਦੇ ਤਸ਼ੱਦਦ ਨਹੀਂ ਹੋਇਆ। ਪਹੁੰਚਾਂਗੇ ਬਾਈ, ਤਿੰਨ ਨੂੰ ਪਹੁੰਚਾਂਗੇ, ਹਰ ਹਾਲਤ ਜਿਹੜਾ ਸੱਦਾ ਦਿੱਤਾ ਤਿਆਰ ਰਹੋ, ਕੋਈ ਗੱਲ ਨਹੀਂ, ਅਸੀਂ ਆ ਰਹੇ ਹਾਂ।
ਜੀ। ਤੇ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਅਪੀਲ ਆ ਬਾਈ ਤਿੰਨ ਦੀ, ਇਹਦੀ ਕੋਠੀ ਅੱਗੇ ਜਾਣਾ, ਜਿਵੇਂ ਮਰਜ਼ੀ ਆਉਣਾ ਪਵੇ, ਹਰ ਹਾਲਤ ਉੱਥੇ ਪਹੁੰਚਣਾ ਬਸ।
ਜੀ। ਜੀ।
ਹੁਣ ਮੈਂ ਗੱਲ ਕਰਦਾ ਹਾਂ ਗੁਰਦੀਪ ਜੁਝਾਰ ਬਠਿੰਡੇ ਵਾਲੇ ਦੀ, ਆਹ ਲੁਧਿਆਣੇ ਵਾਲੇ ਦੀ। ਉਹ ਦਸ ਹਜ਼ਾਰ ਕਰੋੜ ਦਾ ਮਾਲਕ ਆ ਬੰਦਾ, ਉਹਦੀ ਚੈਨੀ ਖੋਹਣ ਦਾ ਪਰਚਾ ਭਾਨੇ ਸਿੱਧੂ ਦੇ ਚੈਨੀ ਖੋਹਣ ਦਾ ਪਰਚਾ।
ਜੀ। ਜੀ।
ਜਾਣੇ ਇਸ ਤਰੀਕੇ ਨਾਲ ਤੁਸੀਂ ਤੁਰੇ ਹੋਏ ਹੋ। ਹੁਣ ਕੱਲ੍ਹ ਸਾਡੀ ਪ੍ਰਸ਼ਾਸਨ ਨਾਲ ਗੱਲ ਹੋਈ, ਏਡੀਜੀ ਬੈਠਾ ਹੈ, ਐਸਐਸਪੀ ਬੈਠੇ ਨੇ, ਆਈਜੀ ਡੀਆਈਜੀ ਬੈਠੇ ਨੇ।
ਜੀ। ਜੀ।
ਮੈਂ ਕੀ ਭਾਨਾ ਚੈਨੀਆਂ ਖੋਹੰਦਾ?
ਜੀ।
ਕੀ ਤੁਸੀਂ ਮੇਰੇ ਤੇ ਚਿੱਟੇ ਦਾ ਪਰਚਾ ਦਿੱਤਾ ਹਰੀਕੇ ਪੱਤਨ ਥਾਣੇ ਤਰਨ ਤਾਰਨ, ਮੈਂ ਚਿੱਟਾ ਵੇਚਦਾ ਦੱਸੋ?
ਜੀ।
ਕਹਿੰਦੇ ਤਸ਼ੱਦਦ ਨਹੀਂ ਹੋਇਆ। ਪਹੁੰਚਾਂਗੇ ਬਾਈ, ਤਿੰਨ ਨੂੰ ਪਹੁੰਚਾਂਗੇ, ਹਰ ਹਾਲਤ ਜਿਹੜਾ ਸੱਦਾ ਦਿੱਤਾ ਤਿਆਰ ਰਹੋ, ਕੋਈ ਗੱਲ ਨਹੀਂ, ਅਸੀਂ ਆ ਰਹੇ ਹਾਂ।
ਜੀ। ਤੇ ਨੌਜਵਾਨਾਂ ਨੂੰ ਕੀ ਅਪੀਲ ਕਰਦੇ ਹੋ?
ਅਪੀਲ ਆ ਬਾਈ ਤਿੰਨ ਦੀ ਇਹਦੀ ਕੋਠੀ ਅੱਗੇ ਜਾਣਾ, ਜਿਵੇਂ ਮਰਜ਼ੀ ਆਉਣਾ ਪਵੇ, ਹਰ ਹਾਲਤ ਉੱਥੇ ਪਹੁੰਚਣਾ ਬਸ।
ਜੀ। ਜੀ।